ਆਪੇ ਆਪੇ ਉਤਰ ਲਓਗੇ? ਆਪੇ ਉਤਰ ਲਓਗੇ? ਕੋ ਫੜਾ ਹੱਥ, ਫੜਾ ਹੱਥ, ਫੜ ਲਓ। ਚਲੋ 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 ਚਲੋ। ਐ ਕਿੱਥੇ ਚੱਲੀਏ? ਕਿੱਥੇ ਚੱਲੀਏ? ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਅੱਜ ਮੈਂ ਆਈ ਹੋਈ ਹਾਂ ਆਪਣੇ ਪੇਕੇ ਤੇ ਇੱਥੇ ਆਪਣੇ ਭਤੀਜੇ ਨਾਲ। ਹੈਂ, ਬੋਲ ਲੈਣੀ, ਬੋਲ ਲੈਣਾ। ਤੇ ਇੱਥੇ ਭਤੀਜੇ ਨਾਲ ਘੁੰਮ ਰਹੀ ਹਾਂ, ਬਾਲ ਨਾਲ ਖੇਲ ਰਿਹਾ ਉਹ। ਤੇ ਅੱਜ ਜੋ ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵੀਡੀਓ ਨਾਲ ਬਣੇ ਰਹੋ ਜੀ। ਜਿਹੜੇ ਨਿਊ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਪਲੀਜ਼, ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਵੀ ਕਰਿਓ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਚਲੋ ਚਲੋ, ਸ਼ੈੱਡ ਦੇਖ ਕੇ ਆਈਏ। ਸ਼ੈੱਡ ਸ਼ੈੱਡ ਦੇਖੀਏ। ਨਵਾਂ ਸ਼ੈੱਡ ਕਿਹੜਾ ਬਣਾਇਆ? ਚੱਲ ਦਿਖਾ ਮੈਨੂੰ ਕਿਹੜਾ ਬਣਾਇਆ ਨਵਾਂ, ਕਿੱਥੇ ਆ? ਇੱਥੇ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ ਖੇਤ ਨੂੰ, ਕੰਪੈਨ ਆ ਰਹੀ ਆ। ਅੱਜ ਧਾਨ ਵੱਢਣੇ ਆ, ਝੋਨਾ, ਤੇ ਸ਼ੁਰੂਆਤ ਹੋ ਗਈ ਆ ਧਾਨ ਵੱਢਣ ਦੀ। ਰੁਕ ਜਾ ਥੋੜੀ ਦੇਰ, ਅਜੇ ਟਰੈਕਟਰ ਆ, ਟਰੈਕਟਰ ਨੂੰ ਜਾ ਲੈਣ ਦਿਓ। ਚਲੋ ਹੁਣ ਚਲੋ, ਗਈ ਟਰਾਲੀ, ਟਰੈਕਟਰ ਗਿਆ। ਚਲੋ ਹੁਣ ਦਿਖਾਓ ਕਿਹੜਾ ਸ਼ੈੱਡ ਬਣਾਇਆ ਨਵਾਂ। ਚਲੋ ਦਿਖਾਓ ਕਿਹੜਾ ਬਣਾਇਆ। ਜਪਜੋਤ ਮੈਨੂੰ ਸ਼ੈੱਡ ਦਿਖਾਉਣ ਚੱਲਿਆ ਜਿਹੜਾ ਨਵਾਂ ਬਣਾਇਆ। ਦੇਖ ਲਓ, ਉਹਨੂੰ ਪਤਾ। ਹਾਂ, ਮਿੱਟੀ ਆ ਗਈ। ਹਾਂ, ਨਿੱਕੂ ਨੂੰ ਕਹੀਂ ਸਾਫ਼ ਕਰ ਦੂਗਾ। ਚਲੋ ਇੱਧਰ ਨੂੰ ਨਿਕਲ ਲਓ ਫਿਰ। ਉਹ ਪੈਪ ਲੈ ਕੇ ਗਿਆ। ਇਹ ਕੀ ਕਰਨਾ?
ਸ਼ਬਦ ਸ਼ੈੱਡ ਕਿੱਥੇ ਆ?
ਉਹ ਮਿੱਟੀ ਆ ਗਈ, ਮਿੱਟੀ ਆ ਗਈ। ਹਾਂ, ਨਿੱਕੂ ਨੂੰ ਕਹਿ ਹਾਕ ਮਾਰ ਕੇ, ਨਿੱਕੂ ਅੰਕਲ।
ਜਪਜੋਤ ਓਏ।
ਆ ਮੂਹਰੇ ਸ਼ੈੱਡ ਪਾਇਆ ਇਹਨਾਂ, ਟਰਾਲੀਆਂ ਜਿਵੇਂ ਸਿੱਧੀਆਂ ਹੀ ਅੰਦਰ ਆ ਜਾਇਆ ਕਰਨਗੀਆਂ, ਅਨਾਜ ਵਾਲੀਆਂ ਹਨਾ, ਕਣਕ ਧਾਨਾਂ ਦੀਆਂ। ਪਹਿਲਾਂ ਆਹੀ ਹੁੰਦਾ ਸੀ ਇੰਨਾ, ਆਹ ਹੁਣ ਪਾਇਆ। ਸਮਾਨ ਸਾਰਾ ਆ ਸਕਦਾ ਇਹਦੇ ਵਿੱਚ ਖੁੱਲ੍ਹਾ। ਇੱਧਰ ਤੂੜੀ, ਹਾਂ ਬੇਟੇ, ਗੱਡੀਆਂ, ਹਾਂ ਗੱਡੀਆਂ। ਪਹਿਲਾਂ ਆ ਹੁੰਦਾ ਸੀ, ਹੁਣ ਅੱਗੇ ਹੋਰ ਆ ਵਧਾਤਾ, ਤਾਂ ਕਿ ਸਿੱਧੀਆਂ ਹੀ ਟਰਾਲੀਆਂ ਧਾਨਾਂ ਦੀਆਂ, ਕਣਕ ਦੀਆਂ ਅੰਦਰ ਆ ਜਾਣ ਮੀਂਹ ਪਾਣੀ ਤੋਂ। ਬਹੁਤ ਵਧੀਆ ਲੱਗਿਆ। ਬਾਹਰ ਤੋਂ ਦਿਖਾਉਣੀ ਇੱਕ ਵਾਰ। ਹਾਂ, ਇਸ ਗੇਟ ਦੇ ਸਾਹਮਣੇ, ਆਹ ਵਾਲੇ ਗੇਟ ਦੇ, ਆਹ ਵਾਲਾ ਗੇਟ ਜ਼ਿਆਦਾਤਰ ਬੰਦ ਰੱਖਦੇ ਆ।
ਕਿਉਂ ਆ?
ਆ ਜਾਓ, ਚਲੋ ਚਲੋ ਬਾਹਰ ਚੱਲੀਏ। ਸਮਝੋ, ਚਲੋ। ਹੈਂ, ਕਿਉਂ?
ਅਜੇ ਨਹੀਂ, ਚੱਲ ਆਪਾਂ ਘੁੰਮੇ ਆ।
ਸਬਜ਼ੀ ਦੇਖ ਕੇ ਆਉਣੇ ਬਾਹਰ। ਦੇਖੀਏ ਕੋਈ ਤੋੜ ਕੇ ਤਾਂ ਨਹੀਂ ਲੈ ਗਿਆ ਆਪਣੀ ਸਬਜ਼ੀ।
ਚਲੋ।
ਆ ਜਾਓ।
ਆਹ ਦੇਖ ਲਓ ਜੀ ਸਾਡੇ ਪਿੰਡ ਦੀਆਂ ਗਲੀਆਂ ਤੇ ਆ ਘਰ ਦੀ ਬੈਕ ਸਾਈਡ। ਪਿਛਲੇ ਪਾਸੇ ਸਬਜ਼ੀਆਂ ਲਾਈਆਂ ਹੋਈਆਂ ਨੇ, ਜਿਹੜੀ ਖਾਲੀ ਜਗ੍ਹਾ ਪਈ ਆ ਉਹਦੇ ਵਿੱਚ ਸਬਜ਼ੀਆਂ ਵਗੈਰਾ ਬੀਜਦੇ ਆ।
ਇਹ 'ਚ ਵੀ ਤੂੜੀ ਆ।
ਆਹ ਕਿੰਨਾ ਵਧੀਆ ਹਨਾ ਹਰਸ਼, ਆਪਾਂ ਵੀ ਐਂ ਕਰਦੇ ਆ। ਆਹ ਵਧੀਆ ਚੀਜ਼ ਆ। ਅਸੀਂ ਪਹਿਲਾਂ ਰੱਸੀਆਂ ਜਿਹੀਆਂ ਪਾਈਆਂ, ਫਿਰ ਉਹ ਤਾਰ ਜਿਹੀ ਲਾਈ, ਉਹ ਵੀ ਢਿੱਲੀ ਪੈ ਗਈ। ਆਈਂ ਬਣਾਈ ਆ ਹਰਸ਼ ਆਪਾਂ ਵੀ। ਹੂੰ, ਆ ਗਈ।
ਬੁਆ ਮਾਂ ਕਿਆ ਅੰਦਰ ਚਲੇ ਜਾਓ, ਕਹਿ ਰਹੇ।
ਤੂੰ ਜਾ।
ਆਹ ਦਰਵਾਜ਼ਾ ਲਾਇਆ, ਆਹ ਬਹੁਤ ਵਧੀਆ ਲੱਗਿਆ ਮੈਨੂੰ ਕਿ ਸਬਜ਼ੀਆਂ ਦਾ ਹੈ ਨਾ ਕੋਈ ਨੁਕਸਾਨ ਨਹੀਂ, ਕੋਈ ਪਸ਼ੂ ਵਗੈਰਾ, ਗਾਵਾਂ ਮੱਝਾਂ ਤੋਂ ਜਾਂ ਡੋਗੀ ਵਗੈਰਾ ਵੀ ਹੈ ਨਾ ਕਈ ਵਾਰ ਅੰਦਰ ਜਾ ਕੇ ਗੰਦ ਪਾ ਦਿੰਦੇ ਨੇ। ਅਤੇ ਬਹੁਤ ਵਧੀਆ ਲੱਗੀ ਆ ਜਿਹੜੀ ਗਰਿੱਲ ਜਿਹੀ ਲਾਈ ਆ। ਅਤੇ ਸਾਡੇ ਤਾਂ ਵੈਸੇ ਵਿਹੜੇ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ, ਮੈਂ ਵੀ ਸੋਚਦੀ ਐਵੇਂ ਦੀ ਬਣਵਾ ਕੇ ਲਾ ਦਈਏ, ਕਿਉਂਕਿ ਵਿਹੜੇ ਦੇ ਅੰਦਰ ਤਾਂ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ। ਧਨੀਆ ਪਾਲਕ ਵਗੈਰਾ ਜਿਹੜਾ ਮੈਂ ਬੀਜਦੀ ਹਾਂ, ਤਾਂ ਮੈਂ ਇੱਥੇ ਦੇਖ ਰਹੀ ਸੀ ਕਿ ਇਸ ਤਰੀਕੇ ਦੀ ਲਾ ਦਈਏ। ਆਹ ਦੇਖੋ ਇੱਧਰ ਕਿੰਨੀਆਂ ਬੇਲਾਂ ਫੈਲੀਆਂ ਨੇ ਲੌਕੀ ਦੀਆਂ, ਪੇਠੇ ਜਿਹੜੇ ਨੂੰ ਆਪਾਂ ਮਿੱਠਾ ਕੱਦੂ ਵੀ ਕਹਿ ਦਿੰਦੇ ਹਾਂ, ਅਤੇ ਇੰਨੇ ਕੁ ਪੇਠੇ ਲੱਗੇ ਹੋਏ ਆ ਬਹੁਤ ਜ਼ਿਆਦਾ। ਅਸੀਂ ਮਿੱਠਾ ਕੱਦੂ ਕਹਿੰਦੇ ਹਾਂ। ਇੱਧਰ ਖਾਲੀ ਜਗ੍ਹਾ, ਹੁਣ ਸਬਜ਼ੀਆਂ ਵਗੈਰਾ ਲਾਉਣਗੇ।
ਬੈਂਗਣ ਲੱਗੇ ਆ ਨਾ। ਆਹ ਵਾਲਾ
ਦੋ ਕਿਆਰੀਆਂ ਲਾਈਆਂ ਪਿੱਛੇ।
ਆ ਮਿਰਚਾਂ, ਪਤਾ ਨਹੀਂ ਸਾਡੀਆਂ ਮਿਰਚਾਂ ਉੱਤੋਂ ਕਿਉਂ ਐ ਮੁੜ ਜਾਂਦੀਆਂ ਨੇ।
ਇਹ ਮਿਰਚਾਂ ਨਾ ਇਹ ਇਹਨਾਂ ਤੋਂ ਲਿਆ ਕੇ ਲਾਈਆਂ ਹੋਈਆਂ ਤਾਂ ਕਦੇ ਵੀ ਉਹਨਾਂ ਨੂੰ ਕੁਛ ਲੱਗਦਾ।
ਦੋ ਤਿੰਨ ਵਾਰ ਮੈਂ ਲਿਆ ਲਿਆ ਲਾਏ,
ਇਹ ਤਾਂ ਜਿਹੜੇ ਲਾਉਂਦੇ ਆ ਨਾ ਮਿਰਚਾਂ, ਉਹਨਾਂ ਤੋਂ ਲਈਆਂ।
ਤਾਂ ਹੀ ਪਤਾ ਨਹੀਂ। ਮੈਂ ਉੱਥੋਂ ਜਿਹੜੇ ਰੁੱਦਰਪੁਰ ਨਹੀਂ ਲਈ, ਮਾਰਕੀਟ ਦੇ ਸਾਹਮਣੇ ਗੁੱਛੀ ਜਿਹੀ ਲਈ ਬੈਠੇ ਹੁੰਦੇ, ਉਹਨਾਂ ਤੋਂ ਕਈ ਵਾਰ ਲਿਆ ਲਿਆ ਲਾਈਆਂ।
ਹੂੰ ਹਾਂ, ਮੈਂ ਵੀ ਬਹੁਤ ਲੈ ਲੈ ਲਈਆਂ, ਦੋ ਕੁ ਸਾਲ ਤਾਂ ਹੋਈ ਆਈ ਨਹੀਂ ਆ। ਹੁਣ ਪਿਛਲੇ ਸਾਲ ਵੀ ਮੈਂ ਉੱਥੋਂ ਲਈਆਂ ਸੀਗੀਆਂ, ਜਿਹੜੇ ਲਾਉਂਦੇ ਇੱਧਰ ਗੰਗਾ ਜੀ ਵੱਲ।
ਇਹ ਦੇਖ ਕੇ ਇਹਨਾਂ ਨੂੰ ਕੋਈ ਪਤਾ ਹੁੰਦਾ ਨਾ ਵਰਾਇਟੀ ਦਾ।
ਇਹ ਆਪ ਪਾਉਂਦੇ ਆ ਪਨੀਰੀ ਲਿਆ ਕੇ।
ਹੂੰ।
ਆ ਪੰਨਾ ਲਾ ਲਾ ਸਾਡਾ ਜਿਹੜਾ ਜਿਹੜਾ ਆਉਂਦਾ, ਉਹ ਲਾਉਂਦਾ। ਉਹ ਤੋਂ ਮੰਗਾਈਆਂ ਸੀ, ਭੁਰਗ ਲਿਆ ਕੇ ਦਿੱਤੀਆਂ ਨੇ। ਕਿੱਥੇ ਨੂੰ ਚੱਲੋ?
ਉੱਥੇ ਕੀ ਆ?
ਕਿੱਥੇ ਚੱਲੀਏ? ਲਸਣ ਵੀ ਲਾਉਣਾ ਇੱਥੇ ਨਾ।
ਆਜੋ।
ਹੈਂ, ਕੀ ਆ ਗਈ? ਕੰਪੈਨ ਆ ਗਈ।
ਚੱਲ ਚੱਲੀਏ ਪਾਪਾ ਮਾਮੇ ਨੂੰ ਦੱਸਣਾ।
ਕਰ ਪੈ ਗਿਆ।
ਚਲੋ ਦੱਸੋ ਪਾਪਾ ਨੂੰ ਛੇਤੀ, ਕੰਪੈਨ ਆ ਗਈ। ਪਾਪਾ ਨੂੰ ਹਾਕ ਮਾਰ ਦੇ। ਕਿਹਨੂੰ ਦੱਸਣਾ? ਪਾਪਾ ਨੂੰ। ਕਿੰਨੀ ਛੇਤੀ ਛੇਤੀ ਤੁਰਦਾ, ਕੰਪੈਨ ਆ ਗਈ।
ਪੈਰ ਤੇ ਕੀ ਹੋ ਗਿਆ ਪੁੱਤ?
ਹਾਂ, ਉਹਨੇ ਟਰਾਲੀ ਤਾਂ ਗਿੱਲੀ ਕਰਤੀ।
ਤੂੰ ਤਾਂ ਦੂਜੀ ਜਦ ਤੱਕ ਭਰਨਗੇ ਹਨਾ ਉੱਥੇ। ਇਹ ਪਰ ਲੰਘੋ ਕਰ ਲੈ ਪਾਣੀ।
ਅਜੇ ਨਹੀਂ, ਅਜੇ ਨਹੀਂ,
ਚਲੋ ਹੋ ਗਿਆ, ਉਹਨੇ ਕਰਤਾ ਪਰੇ।
ਅਜੇ ਇੱਥੇ ਬੰਦ ਕਰਤਾ। ਪਾਣੀ ਡਿੱਗਦਾ ਸੀ, ਕਹਿੰਦਾ ਅਜੇ ਨਹੀਂ।
ਚਲੋ
ਚਲੋ ਚਲੋ, ਨਹੀਂ ਭਿੱਜਦਾ।
ਹਾਂ, ਮੈਂ ਹੈਗਾ ਤਾਂ ਹੈ, ਆ ਜਾ।
ਜਦ ਜਦ ਇੱਥੇ ਕੰਪੈਨ ਦੇਖਾਂ।
ਖੈਰ ਤੇ ਕੀ ਗੱਲ ਹੋਈ? ਕੀ ਵੱਜ ਗਿਆ?
ਪਾਪਾ ਨੂੰ ਦੱਸ, ਪਾਪਾ ਨੂੰ ਕੰਪੈਨ ਆ ਗਈ।
ਹੂੰ, ਆ ਗਈ ਮੈਂ।
ਦੱਸ ਹੁਣ ਪਾਪਾ ਨੂੰ ਦੱਸ ਦੇ ਫਿਰ।
ਚੱਲ ਚਲੋ, ਭੱਜ ਕੇ ਦੱਸੀਏ। ਹੂੰ, ਓਮਨੀ ਆ ਗਈ। ਹਾਂ, ਆ ਗਈ। ਆਵਾਜ਼ ਸੁਣੀ ਸੀ ਨਾ, ਕਿਵੇਂ ਬੋਲਦੀ ਸੀ, ਕਿਵੇਂ ਬੋਲਦੀ ਸੀ?
ਕਿੱਥੇ ਗਿਆ ਸੀ?
ਕੀ ਆ ਗਈ? ਕੀ ਆਈ ਆ?
ਦੱਸ ਹੁਣ।
ਪਤਾ ਨਹੀਂ।
ਇਹ ਅਗਲੇ ਦਿਨ ਦੀ ਵੀਡੀਓ ਆ, ਮਾਰਨਿੰਗ ਟਾਈਮ ਦੀ। ਸਵੇਰੇ ਸਵੇਰੇ ਦੇਖੋ ਹੁਣ ਐਵੇਂ ਲੱਗਦਾ ਨਾ ਜਿਵੇਂ ਸਿਆਲ ਆ ਗਿਆ ਹੁੰਦਾ, ਹਲਕੀ ਹਲਕੀ ਜਿਹੀ ਧੁੰਦ ਜਿਹੀ ਆਉਣ ਲੱਗ ਪਈ ਆ। ਅਤੇ ਇੱਥੇ ਇੰਨਾ ਸੋਹਣਾ ਚਿੜੀਆਂ ਬੋਲਦੀਆਂ ਨੇ, ਜ਼ਿਆਦਾ ਹੀ ਚਿੜੀਆਂ ਨੇ, ਵੈਸੇ ਤਾਂ ਸਾਡੇ ਵੀ ਹੈਗੀਆਂ ਨੇ ਪਰ ਇੱਥੇ ਕੁਛ ਜ਼ਿਆਦਾ ਹੀ ਨੇ, ਪਤਾ ਨਹੀਂ ਪੇੜ ਵਗੈਰਾ ਜ਼ਿਆਦਾ ਨੇ ਹੈ ਨਾ ਘਰ ਦੇ ਵਿੱਚ। ਅਤੇ ਬਹੁਤ ਸੋਹਣੀ ਸਵੇਰੇ ਸਵੇਰੇ ਇੰਨੀ ਪਿਆਰੀ ਆਵਾਜ਼ ਆ ਰਹੀ ਆ। ਆਹ ਸੁਣਿਓ ਇੱਕ ਵਾਰ ਤੁਸੀਂ ਵੀ। ਇੱਥੇ ਆ ਜਿਹੜੇ ਕੱਲ੍ਹ ਧਾਨ ਕੰਪੈਨ ਤੋਂ ਵਢਾਏ ਸੀ, ਧਾਨ, ਝੋਨਾ, ਜੀਰੀ, ਮੈਨੂੰ ਸਾਰੇ ਨਾਮ ਲੈਣੇ ਪੈਂਦੇ ਆ ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਝੋਨਾ ਅਤੇ ਜੀਰੀ ਕਹਿੰਦੇ ਆ ਹੈ ਨਾ, ਸਾਡੇ ਇੱਥੇ ਯੂਪੀ ਦੇ ਵਿੱਚ ਧਾਨ ਕਹਿੰਦੇ ਆ। ਇਹ ਜਿਹੜੇ ਕੱਲ੍ਹ ਕੰਪੈਨ ਤੋਂ ਵਢਾਏ ਸੀ, ਅੱਜ ਮੰਡੀ ਲੈ ਕੇ ਚੱਲੇ ਆ ਅਤੇ ਬਸ ਦੋ ਕੁ ਘੰਟਿਆਂ 'ਚ ਤਲਵਾ ਕੇ ਆ ਜਾਣਗੇ। ਕੋਈ ਮੋਇਸਚਰ ਵਗੈਰਾ ਕੁਛ ਵੀ ਚੈੱਕ ਨਹੀਂ ਹੋਣਾ, ਬਸ ਸਿੱਧਾ ਮੰਡੀ ਦੇ ਵਿੱਚ ਜਾ ਕੇ ਤਲਾ ਆਉਣੇ ਆ ਅਤੇ ਹੁਣ ਲੈ ਕੇ ਚੱਲੇ ਆ। ਇਹ ਕੱਲ੍ਹ ਜਿਹੜੇ ਥੋੜ੍ਹੇ ਜਿਹੇ ਵਢਾਏ ਸੀ ਅਤੇ ਅੱਜ ਮੰਡੀ 'ਚ ਲੈ ਕੇ ਚੱਲੇ ਆ ਅਤੇ ਅਜੇ ਤਾਂ ਸਾਰੇ ਹੀ ਪਏ ਆ, ਕਾਫੀ ਰਹਿੰਦੇ ਆ ਹੈ ਨਾ, ਅਜੇ ਤਾਂ ਅੱਧ ਤੋਂ ਜ਼ਿਆਦਾ ਧਾਨ ਖੜ੍ਹੇ ਆ। ਅਤੇ ਬਸ ਹੁਣ ਰੋਜ਼ ਹੀ ਐਵੇਂ ਨਾਲ ਦੀ ਨਾਲ ਮੰਡੀ 'ਚ ਸਿੱਟ ਆਇਆ ਕਰਨਗੇ, ਜਿਵੇਂ ਅੱਜ ਵਢਾਏ ਕੱਲ੍ਹ ਨੂੰ ਮੰਡੀ 'ਚ ਸਿੱਟ ਆਉਂਦੇ, ਫੇਰ ਵੱਢ ਲਏ, ਫੇਰ ਮੰਡੀ 'ਚ ਸਿੱਟ ਆਉਂਦੇ, ਐਵੇਂ ਦੋ ਦੋ ਚਾਰ ਚਾਰ ਟਰਾਲੀਆਂ ਰੋਜ਼ ਦੀਆਂ ਜਾਂਦੀਆਂ ਰਹਿਣਗੀਆਂ।
ਦੇਖੋ, ਇੰਨੀਆਂ ਚਿੜੀਆਂ ਰਹਿੰਦੀਆਂ ਨੇ ਨਾ ਇੱਥੇ, ਇੰਨੀ ਪਿਆਰੀ ਆਵਾਜ਼ ਹੁੰਦੀ ਹੈ ਸਵੇਰੇ ਸਵੇਰੇ, ਦਿਖਦੀਆਂ ਹੈ ਨਹੀਂ। ਵਿੱਚ ਇਹਨਾਂ ਨੇ ਆਲਣੇ ਬਣਾਏ ਹੋਏ ਆ। ਸਵੇਰੇ ਸਵੇਰੇ ਇੱਥੇ ਚਿੜੀਆਂ ਬਹੁਤ ਆਉਂਦੀਆਂ ਨੇ। ਐਸ ਪੇੜ ਤੇ ਵੀ ਹੁੰਦੀਆਂ। ਮੈਨੂੰ ਲੱਗਦਾ ਜਿੰਨੇ ਪੇੜ ਆ ਘਰ 'ਚ, ਤਾਂ ਕਰਕੇ ਚਿੜੀਆਂ ਜ਼ਿਆਦਾ ਆਉਂਦੀਆਂ।
ਕਮੈਂਟ ਕਰਕੇ ਦੱਸਿਓ ਜੀ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਚਲੋ ਜੀ, ਕਰਦੇ ਆ ਵੀਡੀਓ the and. ਮਿਲਦੇ ਹਾਂ ਜੀ ਕਿਸੇ ਅਗਲੇ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।